ਰੋਣੇ ਨੂੰ ਕਰੋਪੀ ਨਾ ਸਮਝ ਲੈਣਾ ਨਿਰੀ। ਅਜੋਕੀ ਸਭਿਅਤਾ ਨੇ, ਅਜੋਕੇ ਜੀਵਨ ਦੇ ਢੰਗ ਨੇ ਬੰਦੇ ਕੋਲ ਰੋਣਾ ਖੋਹ ਲਿਆ। ਹਾਲਾਂਕਿ ਰੋਣਾ ਵੀ ਇੱਕ ਰੱਬ ਦੀ ਦੇਣ ਹੈ, ਬਖਸ਼ਿਸ਼ ਹੈ। ਤੁਸੀਂ ਆਖੋਗੇ ਬਖਸ਼ਿਸ਼ ਹੈ, ਬਖਸ਼ਿਸ਼ ਹੈ। ਹਾਸਾ ਵੀ ਇੱਕ ਬਖਸ਼ਿਸ਼ ਹੈ, ਰੋਣਾ ਵੀ ਇੱਕ ਬਖਸ਼ਿਸ਼ ਹੈ। ਹੱਸਣ ਦੇ ਨਾਲ ਵੀ ਕੁਝ ਤਾਜ਼ਗੀ ਮਿਲਦੀ ਹੈ ਤੇ ਰੋਣ ਦੇ ਨਾਲ ਵੀ ਕੁਝ ਮਨ ਹੌਲਾ ਹੁੰਦਾ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਬੱਚੇ ਘੱਟ ਪਾਗਲ ਹੁੰਦੇ ਨੇ। ਕਿਉਂ? ਕੋਈ ਪੀੜਾ ਦੁੱਖ ਆਈ, ਰੋ ਪਏ, ਗੁਬਾਰ ਕੱਢ ਛੱਡਿਆ, ਰੋਂਦਿਆਂ ਗੁਬਾਰ ਨਿਕਲ ਗਿਆ। ਤੇ ਜਵਾਨ ਦਾ ਜਿਹੜਾ ਗੁਬਾਰ ਹੈ, ਅੰਦਰ ਰਹਿ ਜਾਂਦਾ ਹੈ। ਪੀੜਾ ਤੇ ਹੈ, ਦੁੱਖ ਤੇ ਹੈ, ਰੋਣ ਨੂੰ ਮਨ ਕਰਦਾ ਹੈ, ਪਰ ਕੀ ਕਰੇ, ਸਮਾਜ ਦੀ ਪ੍ਰਤਿਸ਼ਠਾ ਜਾਂਦੀ ਹੈ, ਸ਼ਰਮ ਕਰਦਾ ਹੈ, ਲੱਜਾ ਹੈ, ਰੋਣਾ ਅੰਦਰ ਛੁਪਾ ਲੈਂਦਾ ਹੈ। ਤੋ ਜ਼ਹਿਰ ਤੇ ਅੰਦਰ ਰੱਖ ਲਿਆ, ਜਿਹੜਾ ਹੰਝੂਆਂ ਦੇ ਰਾਹੀਂ ਨਿਕਲ ਸਕਦਾ ਸੀ, ਜਾ ਸਕਦਾ ਸੀ। ਤੋ ਵੱਡੇ ਜ਼ਿਆਦਾ ਪਾਗਲ ਹੁੰਦੇ ਨੇ, ਗੁਬਾਰ ਅੰਦਰ ਰੱਖ ਦਿੱਤਾ ਹੈ ਤੇ ਪਾਗਲਪਣੇ ਨੂੰ ਤੇ ਜਨਮ ਦੇਵੇਗਾ। ਸਾਡੇ ਦੇਸ਼ ਦੇ ਆਤਮ ਅਭਿਆਸੀਆਂ ਨੇ ਹੋਰ ਵੀ ਖੋਜ ਕੀਤੀ ਹੈ ਕਿ ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਪਾਗਲਖਾਨਿਆਂ ਦੇ ਵਿੱਚ ਜਿਹੜੇ ਆਂਕੜੇ ਨੇ ਨਾ, ਉਹ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਬਨਿਸਬਤ ਇਸਤਰੀ ਦੇ। ਕਾਰਨ, ਦੁੱਖ ਦੇ ਵਿੱਚ, ਪੀੜਾ ਦੇ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ, ਪੁਰਸ਼ ਸ਼ਰਮ ਕਰ ਜਾਂਦਾ ਹੈ, ਉਹ ਹੰਝੂਆਂ ਨੂੰ ਪੀ ਜਾਂਦਾ ਹੈ, ਦਬਾ ਲੈਂਦਾ ਹੈ। ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰ ਨਿਕਲ ਗਿਆ, ਤਾਂ ਫਿਰ ਪਾਗਲ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਹੈ। ਔਰ ਭਗਤ ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਹੈ, ਨਾਮ ਜਪਦਿਆਂ ਜਪਦਿਆਂ ਪਸ਼ਚਾਤਾਪ ਅੰਦਰ ਜਾਗਦਾ ਹੈ, ਉਹ ਹੰਝੂਆਂ ਨੂੰ ਰੋਕਦਾ ਨਹੀਂ। ਰੰਗ ਹੱਸੇ ਰੰਗ ਰੋਵੇ, ਚੁੱਪ ਭੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਏ। ਦਰਅਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ, ਉਹ ਇਸ ਗੱਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਪਿਆ, ਹੱਦ ਹੋ ਗਈ। ਪਰ ਠੀਕ ਹੈ, ਜਨਾਨੀਆਂ ਘੱਟ ਪਾਗਲ ਹੁੰਦੀਆਂ ਨੇ, ਤੂੰ ਤੇ ਜ਼ਿਆਦਾ ਪਾਗਲ ਹੈ। ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਬੱਚੇ ਘੱਟ ਪਾਗਲ ਹੁੰਦੇ ਨੇ, ਰੋ ਪੈਂਦੇ ਨੇ, ਤੜਪ ਕੇ ਰੋ ਪੈਂਦੇ ਨੇ, ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ। ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ, ਅੰਦਰ ਦੇ ਗੁਬਾਰ ਨੂੰ ਕੱਢ ਦੇ, ਧੋ ਦੇ। ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ, ਨੌਜਵਾਨ ਤੇ ਰਾਹ ਜਾਂਦਾ ਰਿਹਾ, ਤੇ ਦੇਖੋ ਕੈਸਾ ਗੁਰੂ ਕਾ ਸਿੱਖ ਹੈ, ਗੁਰਮੁਖ ਹੈ, ਰੋਇਆ ਹੀ ਨਹੀਂ, ਹੰਝੂ ਹੀ ਨਹੀਂ ਆਏ। ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ, ਮੈਂ ਤੇ ਕਹਿ ਦੇਣਾ ਹੁੰਦਾ ਪੱਥਰ ਹੋਵੇਗਾ, ਹੋਰ ਕੀ ਹੈ, ਪੱਥਰ ਹੋਵੇਗਾ, ਹਿਰਦਾ ਥੋੜ੍ਹੀ ਹੈ, ਬੰਦਾ ਥੋੜ੍ਹੀ ਹੈ।